ਮੁਸ਼ਕਲਾਂ ਦੇ ਵਿੱਚ ਘਿਰ ਗਏ ਨੇ ਮੁੱਖ ਮੰਤਰੀ Bhagwant Maan. ਮੁਸ਼ਕਲਾਂ ਵੀ ਇਹੋ ਜਿਹੀਆਂ ਜਿਨ੍ਹਾਂ ਦੇ ਵਿੱਚ ਨਿਕਲਣਾ ਵੀ ਨਾਮੁਮਕਿਨ ਲੱਗ ਰਿਹਾ। ਮਸਲਾ ਕੀ ਹੈ? ਬਹੁਤ ਅਹਿਮ ਖਬਰ ਆ ਜਿਹੜੀ ਮੁੱਖ ਮੰਤਰੀ Bhagwant Maan ਦੇ ਕੈਰੀਅਰ ਦੇ ਵਾਸਤੇ, ਮੁੱਖ ਮੰਤਰੀ Bhagwant Maan ਦੇ ਸਿਆਸੀ ਭਵਿੱਖ ਦੇ ਵਾਸਤੇ। ਉਧਰ ਕਹਿੰਦੇ ਕਿ ਵੱਡੀ ਕੁਰਸੀ ਬਦਲੀ ਜਾ ਰਹੀ ਹੈ। ਕਿਸ ਦੀ, ਕਿਹੜੀ ਪਾਰਟੀ ਵੱਡੀ ਕੁਰਸੀ ਬਦਲੀ ਜਾ ਰਹੀ ਹੈ ਔਰ ਕਿਹਦੀ ਬਦਲੀ ਜਾ ਰਹੀ ਹੈ, ਇਸ ਤੇ ਵੀ ਬਹੁਤ ਅਹਿਮ ਜਿਹੜੀ ਚਰਚਾ ਕਰਨੀ ਹੈ। ਨਾਲ ਦੀ ਨਾਲ ਚਰਚਾ ਜਿਹੜੀ ਆ ਕਰਾਂਗੇ ਕਿ ਸੁਖਬੀਰ ਸਿੰਘ ਬਾਦਲ ਦੇ ਲਈ ਵੀ ਮੁਸ਼ਕਲਾਂ ਜਿਹੜੀਆਂ ਉਹ ਵੱਧਦੀਆਂ ਹੀ ਜਾ ਰਹੀਆਂ ਨੇ। ਪਹਿਲਾਂ ਬਾਗੀ ਧੜੇ ਦੇ ਵੱਲੋਂ ਮੁਸ਼ਕਲਾਂ ਵਧਾਈਆਂ ਗਈਆਂ, ਸੁਖਬੀਰ ਬਾਦਲ ਦੇ ਵੱਲੋਂ ਅਕਾਲ ਤਖਤ ਸਾਹਿਬ ਤੇ ਜਾ ਕੇ ਉੱਥੇ ਇੱਕ ਸਪਸ਼ਟੀਕਰਨ ਲਿਖਤੀ ਦਿੱਤਾ ਗਿਆ, ਕੱਲ ਵਾਇਰਲ ਵੀ ਹੋਇਆ। ਬਾਅਦ ਦੇ ਵਿੱਚ pardeep ਕਲੇਰ ਆ ਗਿਆ ਸਾਹਮਣੇ, ਉਹਨੇ ਮੁਸ਼ਕਲਾਂ ਵਧਾਈਆਂ ਤੇ ਹੁਣ ਆਪਣੇ ਹੀ ਸਾਬਕਾ ਸਾਥੀ ਰਹੇ ਜਾਂ ਕਹਿ ਲਓ ਕਿ ਬੜੇ ਕਰੀਬੀ ਰਹੇ ਔਰ ਸਾਬਕਾ ਆਈਜੀ ਜਿਹੜੇ ਰਣਵੀਰ ਸਿੰਘ ਖੱਟਾ, ਜਿਨ੍ਹਾਂ ਨੇ ਕਿ ਬੇਅਦਬੀ ਦੀਆਂ ਜਾਂਚਾਂ ਕੀਤੀਆਂ, ਉਹਨਾਂ ਨੇ ਵੀ ਜਿਹੜੀਆਂ ਮੁਸ਼ਕਲਾਂ ਸੁਖਬੀਰ ਸਿੰਘ ਬਾਦਲ ਹੋਣਾ ਦੀਆਂ ਵਧਾਈਆਂ ਨੇ। ਉਧਰ Bhagwant Maan ਸਰਕਾਰ ਕਿਵੇਂ ਜਿਹੜੀ ਉਚੇਰੀ ਸਿੱਖਿਆ ਦਾ ਭੱਠਾ ਵਹਾਉਣ ਲੱਗੀ ਹੈ, ਉਹਦੀ ਵੀ ਇੱਕ ਮੂੰਹ ਬੋਲਦੀ ਤਸਵੀਰ ਜਿਹੜੀ ਆ ਤੁਹਾਨੂੰ ਦੱਸਾਂਗੇ। ਬਹੁਤ ਅਹਿਮ ਖਬਰ ਹੈ। ਉਧਰ ਕੇਜਰੀਵਾਲ ਨੂੰ ਵੀ ਕਰਾਰਾ ਝਟਕਾ ਹੈ। ਮਸਲਾ ਕੀ ਹੈ, ਸਾਰੇ ਮਸਲਿਆਂ ਤੇ ਗੱਲਬਾਤ ਕਰਨ ਲਈ ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖ ਸਾਹਿਬ, ਪਹਿਲਾਂ ਤਾਂ ਇਸੇ ਖਬਰ ਨੂੰ ਹੀ ਲੈ ਲੈਂਦੇ ਹਾਂ, ਜਿਹੜੀ ਮੁੱਖ ਮੰਤਰੀ Bhagwant Maan ਦੀ ਸਰਕਾਰ ਜਿਹੜੀ ਹੈ ਉਹ ਸਿਹਤ ਅਤੇ ਸਿੱਖਿਆ ਨੂੰ ਮੇਨ ਰੱਖ ਕੇ ਜਿਹੜਾ ਉਹ ਲੈ ਕੇ ਆਈ ਸੀਗੀ ਸਰਕਾਰ ਦੇ ਵਿੱਚ ਕਿ ਭਾਈ ਅਸੀਂ ਜਿਹੜੀ ਸਿਹਤ ਤੇ ਸਿੱਖਿਆ ਨੂੰ ਮੁੱਖ ਤਰਜੀਹ ਜਿਹੜੀ ਆ ਦੇਵਾਂਗੇ। ਦੂਜੇ ਪਾਸੇ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰ ਰਹੇ ਆ ਕਿ ਜਿਹੜੀ ਪ੍ਰਾਈਵੇਟਾਈਜੇਸ਼ਨ ਕੀਤੀ ਜਾ ਰਹੀ ਹੈ ਕੇਂਦਰ ਦੇ ਵੱਲੋਂ ਹਰ ਫੀਲਡ ਦੀ, ਉਹਦੇ ਤੇ ਵੀ ਇਹ ਬੜੇ ਜਿਹੜੇ ਸਵਾਲ ਚੁੱਕਦੇ ਹੁੰਦੇ ਸੀ। ਹੁਣ ਇਹ ਗੱਲ ਪਤਾ ਲੱਗੀ ਹੈ ਕਿ ਕਹਿੰਦੇ ਕਿ ਕਾਲਜਾਂ ਨੂੰ ਪੰਜਾਬ ਸਰਕਾਰ ਜਿਹੜੀ ਆ ਆਟੋਨੋਮਸ ਕਰਨ ਜਾ ਰਹੀ ਹੈ। ਆਟੋਨੋਮਸ ਕੀ ਹੁੰਦਾ, ਇੱਕ ਤਾਂ ਇਹ ਦਰਸ਼ਕਾਂ ਨੂੰ ਦੱਸੀਏ ਔਰ ਇਹਦਾ ਕੀ ਫਾਇਦਾ ਨੁਕਸਾਨ ਜਿਹੜਾ ਹੋਣ ਜਾ ਰਿਹਾ।
ਸਿੱਧੂ ਸਾਹਿਬ, ਬਿਲਕੁਲ ਤੁਸੀਂ ਠੀਕ ਹੈ ਕਿ Aam Aadmi Party ਜਦੋਂ ਪੰਜਾਬ ਦੇ ਵਿੱਚ ਸੱਤਾ ਵਾਸਤੇ ਸੰਘਰਸ਼ ਕਰ ਰਹੀ ਸੀ ਤਾਂ ਉਦੋਂ ਉਸਨੇ ਦੋ ਨੁਕਤੇ ਜਿਹੜੇ ਦੋ ਮੁੱਦੇ ਸਭ ਤੋਂ ਵੱਡੇ ਉਭਾਰੇ, ਇੱਕ ਤਾਂ ਸਿਹਤ ਦੇ ਨਾਲ ਸੰਬੰਧਿਤ ਤੇ ਦੂਜਾ ਸਿੱਖਿਆ ਨਾਲ ਸੰਬੰਧਿਤ। ਹੁਣ ਸਿਹਤ ਨਾਲ ਸੰਬੰਧਿਤ ਜਿਸ ਤਰੀਕੇ ਦਾ ਬੀਤੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਦਾ ਇਹਨਾਂ ਦੀ ਕੰਟਰੋਵਰਸੀ ਚੱਲਦੀ ਪਈ ਆ, ਤਾਂ ਪੰਜਾਬ ਸਰਕਾਰ ਵੱਲੋਂ ਦਿੱਤੀਆਂ ਜਾ ਰਹੀਆਂ ਸਿਹਤ ਸੇਵਾਵਾਂ ਦੇ ਉੱਤੇ ਪ੍ਰਸ਼ਨ ਚਿੰਨ੍ਹ ਲੱਗਣਾ ਸੁਭਾਵਿਕ ਆ। ਹੁਣ ਦੂਜੇ ਪਾਸੇ ਜੇਕਰ ਸਿੱਖਿਆ ਦੀ ਗੱਲ ਕਰੀਏ ਤੇ ਸਿੱਖਿਆ ਦੇ ਭਾਵੇਂ ਉਹ ਉਚੇਰੀ ਸਿੱਖਿਆ ਹੋਵੇ ਤੇ ਚਾਹੇ ਸਕੂਲੀ ਸਿੱਖਿਆ ਹੋਵੇ, ਹਰ ਰੋਜ਼ ਜਿਹੜੇ ਨੇ ਤਰੀਕੇ ਹੈਰਾਨੀਜਨਕ ਜਿਹੜੇ ਖੁਲਾਸੇ ਜਿਹੜੇ ਹੋ ਰਹੇ ਨੇ। ਅੱਜ ਤੋਂ 2 ਜਾਂ 4 ਦਿਨ ਪਹਿਲਾਂ ਅਸੀਂ ਸਕੂਲਾਂ ਦੇ ਸੰਬੰਧੀ ਗੱਲ ਕੀਤੀ। school of eminence ਦੀ ਜਿਹੜੀ ਸਥਿਤੀ ਆ ਸਟਾਫ ਦੇ ਪੱਖ ਤੋਂ ਕਈ ਤਰੀਕੇ ਦੀ ਜਿਹੜੀ ਆ ਉਹ ਊਣਤਾਈਆਂ ਨਾਲ ਭਰੀ ਹੋਈ ਆ। ਦੂਜੇ ਪਾਸੇ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਦੇ ਵਿੱਚ ਸਟਾਫ ਦੀ ਕਮੀ ਆ, 750 ਜਿਹੜੇ ਪ੍ਰਿੰਸੀਪਲ ਜਿਹੜੇ ਨੇ ਅਹੁਦੇ ਜਿਹੜੇ ਉਹ ਖਾਲੀ ਨੇ। ਤੇ ਹੁਣ ਸਿੱਧੂ ਸਾਹਿਬ, ਉਚੇਰੀ ਸਿੱਖਿਆ ਦੇ ਸੰਬੰਧੀ ਸਰਕਾਰ ਦੀ ਇੱਕ ਗੁਪਤ ਯੋਜਨਾ ਦਾ ਪਤਾ ਲੱਗਾ ਜਿਹਦੇ ਨਾਲ ਸਰਕਾਰੀ ਕਾਲਜਾਂ ਦਾ ਪੂਰਨ ਤੌਰ ਤੇ ਭੱਠਾ ਜਿਹੜਾ ਆ ਪੰਜਾਬ ਸਰਕਾਰ ਬਿਠਾਉਣ ਜਾ ਰਹੀ ਹੈ।
ਇੱਥੇ ਮੈਂ ਆਪਣੇ ਦਰਸ਼ਕਾਂ ਨੂੰ ਦੱਸਣਾ ਚਾਹਾਂਗਾ, ਪੰਜਾਬ ਦੇ ਵਿੱਚ ਸਰਕਾਰੀ ਕਾਲਜਾਂ ਦਾ ਭੱਠਾ ਜਿਹੜਾ ਸਿੱਧੂ ਸਾਹਿਬ ਅੱਜ ਨਹੀਂ ਪਹਿਲਾਂ ਤੋਂ ਹੀ ਬੈਠਾ ਆ, ਉਹਨਾਂ ਨੂੰ ਪਤਾ ਨਹੀਂ ਵੈਂਟੀਲੇਟਰ ਦੀ ਸਹਾਇਤਾ ਦੇ ਨਾਲ ਉਹ ਚਲਾਏ ਜਾ ਰਹੇ ਆ, ਕਿਉਂਕਿ ਉਹਨਾਂ ਸਰਕਾਰੀ ਕਾਲਜਾਂ ਦੇ ਵਿੱਚ ਸਟਾਫ ਦੀ ਕਮੀ, ਦੂਜੇ ਪਾਸੇ ਵਿਦਿਆਰਥੀਆਂ ਦੀ ਕਮੀ ਪੂਰਨ ਤੌਰ ਤੇ ਰੜਕਦੀ ਆ। ਵਿਦਿਆਰਥੀਆਂ ਦੀ ਕਮੀ ਤਾਂ ਰੜਕਦੀ ਆ ਕਿ ਕਿਉਂਕਿ ਉੱਥੇ ਸਟਾਫ ਹੀ ਪੂਰਾ ਜਿਹੜਾ ਉਹ ਨਹੀਂ ਹੈਗਾ। ਤੇ ਹਾਰ ਕੇ ਪੰਜਾਬ ਸਰਕਾਰ ਦੇ ਬੀਤੇ ਸਮੇਂ ਦੇ ਵਿੱਚ ਜਿਹੜੇ ਪੰਜਾਬ ਦੇ ਕਈ ਸਰਕਾਰੀ ਕਾਲਜ ਸਨ, ਉਹਨਾਂ ਨੂੰ ਕੰਸਟੀਚਿਊਟ ਕਾਲਜਾਂ ਦੇ ਵਿੱਚ ਤਬਦੀਲ ਕਰਕੇ ਵੱਖ-ਵੱਖ ਯੂਨੀਵਰਸਿਟੀਆਂ ਨੂੰ ਦੇ ਦਿੱਤਾ ਗਿਆ। ਪਰ ਅਜੇ ਵੀ ਕੁਝ ਕਾਲਜ ਜਿਹੜੇ ਨੇ ਪੰਜਾਬ ਸਰਕਾਰ ਦੇ ਅੰਡਰ ਜਿਹੜੇ ਉਹ ਚੱਲ ਰਹੇ ਆ। ਤਾਂ ਹੁਣ ਕਿਉਂਕਿ ਕਾਲਜਾਂ ਦੇ ਵਿੱਚ ਇਸ ਵੇਲੇ ਘਾਟੇ ਦੀ ਜਿਹੜੀ ਪ੍ਰਵਿਰਤੀ ਸਰਕਾਰ ਸ਼ੋਅ ਕਰ ਰਹੀ ਹੈ, ਤਾਂ ਉਸ ਮੱਦੇਨਜ਼ਰ ਜਿਹੜੇ ਪੰਜਾਬ ਦੇ ਸਰਕਾਰੀ ਕਾਲਜ ਨੇ, ਜਿਹੜੇ ਕੰਸਟੀਚਿਊਟ ਕਾਲਜਾਂ 'ਚ ਨਹੀਂ ਬਦਲੇ ਗਏ, ਜਿਹੜੇ ਸਰਕਾਰੀ ਕਾਲਜ ਨੇ, ਉਹਨਾਂ ਨੂੰ ਹੁਣ ਆਟੋਨੋਮਸ ਕਾਲਜ ਬਣਾਉਣ ਦੀ ਇੱਕ ਯੋਜਨਾ ਜਿਹੜੀ ਬਣਾਈ ਜਾ ਰਹੀ ਆ। ਆਟੋਨੋਮਸ ਤੋਂ ਭਾਵ ਸਿੱਧਾ ਖੁਦ ਮੁਖਤਿਆਰੀ ਸੰਸਥਾ, ਭਾਵ ਉੱਥੇ ਪ੍ਰਾਈਵੇਟ ਜਿਹੜੇ ਕੋਰਸ ਸ਼ੁਰੂ ਕੀਤੇ ਜਾਣਗੇ, ਜਿਸ ਨੂੰ ਕਾਲਜ ਦਾ ਸਟਾਫ, ਕਾਲਜ ਦਾ ਪ੍ਰਿੰਸੀਪਲ ਆਪਣੇ ਪੱਧਰ ਤੇ ਸੈਲਫ ਫਾਈਨਾਂਸ ਸਕੀਮਾਂ ਦੇ ਅੰਤਰਗਤ ਉਹ ਕੋਰਸ ਸ਼ੁਰੂ ਕਰਨਗੇ। ਨੰਬਰ 2, ਜਦੋਂ ਉਹ ਸੈਲਫ ਫਾਈਨਾਂਸ ਦੇ ਅੰਤਰਗਤ ਆਟੋਨੋਮਸ ਦੇ ਪੱਧਰ ਤੇ ਆਪਣੇ ਪੱਧਰ ਤੇ ਉਹ ਕੋਰਸ ਸ਼ੁਰੂ ਕਰਦੇ ਆ, ਤੇ ਉਹਨਾਂ ਦੀਆਂ ਜਿਹੜੀਆਂ ਫੀਸਾਂ ਹੋਣਗੀਆਂ ਸਿੱਧੂ ਸਾਹਿਬ, ਉਹ ਪ੍ਰਾਈਵੇਟ ਕਾਲਜਾਂ ਦੇ ਬਰਾਬਰ ਹੋਣਗੀਆਂ। ਅੱਜ ਤੋਂ ਪਹਿਲਾਂ ਜਦੋਂ ਆਟੋਨੋਮਸ ਨਹੀਂ ਹਨ ਕਾਲਜ, ਸਰਕਾਰੀ ਕਾਲਜ ਦੀ ਫੀਸ ਤੇ ਪ੍ਰਾਈਵੇਟ ਕਾਲਜਾਂ ਦੀ ਫੀਸ ਦੇ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈਗਾ। ਪਰ ਜੇਕਰ ਹੁਣ ਸਰਕਾਰੀ ਕਾਲਜਾਂ ਨੂੰ ਪੰਜਾਬ ਗਵਰਨਮੈਂਟ ਆਟੋਨੋਮਸ ਦੇ ਖੇਤਰ ਵਿੱਚ ਲਿਆ ਰਹੀ ਆ, ਤਾਂ ਸਿੱਧੂ ਸਾਹਿਬ ਸਾਫ਼ ਭਾਵ ਆ ਕਿ ਇਹਨਾਂ ਕਾਲਜਾਂ ਦੇ ਵਿੱਚ ਜਿਹੜੇ ਕੋਰਸ ਸ਼ੁਰੂ ਕੀਤੇ ਜਾਣਗੇ ਕਾਲਜਾਂ ਵੱਲੋਂ ਜਾਂ ਕਾਲਜ ਦੀ ਪ੍ਰਬੰਧਕੀ ਕਮੇਟੀ ਵੱਲੋਂ, ਪ੍ਰਿੰਸੀਪਲ ਵੱਲੋਂ ਆਪਣੇ ਪੱਧਰ ਤੇ, ਉਹਨਾਂ ਦੀਆਂ ਫੀਸਾਂ ਬਿਲਕੁਲ ਜਿਹੜੀਆਂ ਹੋਣਗੀਆਂ ਪ੍ਰਾਈਵੇਟ ਕਾਲਜਾਂ ਦੇ ਬਰਾਬਰ ਤੇ ਹੋਣਗੀਆਂ। ਭਾਵ ਬੱਚਿਆਂ ਦਾ ਸ਼ੋਸ਼ਣ ਜਿੱਥੇ ਪ੍ਰਾਈਵੇਟ ਕਾਲਜ ਕਰਦੇ ਸਨ, ਹੁਣ ਸਰਕਾਰੀ ਕਾਲਜਾਂ ਦੇ ਵਿੱਚ ਆਟੋਨੋਮਸ ਬਣਨ ਤੋਂ ਬਾਅਦ ਉਹਨਾਂ ਦਾ ਸ਼ੋਸ਼ਣ ਜਿਹੜਾ ਸਰਕਾਰੀ ਕਾਲਜਾਂ ਦੇ ਵਿੱਚ ਵੱਡੇ ਪੱਧਰ ਤੇ ਹੋਵੇਗਾ। ਨੰਬਰ 2, ਇਹਦੇ ਨਾਲ ਹੀ ਨਾਲ ਜਿਹੜੀ ਅਧਿਆਪਕ ਜਿਹੜੇ ਰੱਖੇ ਜਾਣਗੇ ਉੱਥੇ ਪੱਕੇ ਅਧਿਆਪਕ ਰੱਖੇ, ਪੱਕੇ ਪ੍ਰੋਫੈਸਰ ਰੱਖੇ ਜਾਂ ਤੋਂ ਪੰਜਾਬ ਸਰਕਾਰ ਪੂਰਨ ਤੌਰ ਤੇ ਤਾਲਾ ਜਿਹੜਾ ਵੱਟ ਜੂਗੀ, ਕਿਉਂਕਿ ਪ੍ਰਿੰਸੀਪਲ ਜਿਹੜਾ ਹੋਵੇਗਾ ਉਸ ਕਾਲਜ ਦਾ, ਜਿਸ ਤਰ੍ਹਾਂ ਆਟੋਨੋਮਸ ਕੋਰਸ ਜਿਹੜਾ ਸ਼ੁਰੂ ਕਰੂਗਾ, ਆਪਣੇ ਪੱਧਰ ਤੇ ਸਟਾਫ ਨੂੰ ਭਰਤੀ ਕਰੇਗਾ ਤੇ ਉਸ ਸਟਾਫ ਦੀ ਤਨਖਾਹ ਜਿਹੜੀ ਆ ਬੱਚਿਆਂ ਕੋਲ ਲਈ ਜਾਣ ਵਾਲੀ ਫੀਸ ਦੇ ਰੂਪ ਦੇ ਵਿੱਚ ਉਹਨਾਂ ਨੂੰ ਭੁਗਤਾਨ ਜਿਹੜਾ ਕੀਤਾ ਜਾਵੇਗਾ। ਭਾਵ ਪ੍ਰੋਫੈਸਰਾਂ ਨੂੰ ਜਿਹੜੀ ਤਨਖਾਹ ਆ ਹੁਣ ਸਰਕਾਰ ਨਹੀਂ, ਬੱਚਿਆਂ ਦੇਣਗੇ, ਜਿਹੜੇ ਬੱਚੇ ਆਪਣੀ ਫੀਸ ਦੇ ਰੂਪ ਦੇ ਵਿੱਚ ਕਾਲਜਾਂ ਨੂੰ ਪੇ ਕਰਨਗੇ। ਇਹ ਸਰਕਾਰ ਦੀ ਇੱਕ ਗੁਪਤ ਯੋਜਨਾ ਤੇ ਬਕਾਇਦਾ ਤੌਰ ਤੇ ਚਿੱਠੀਆਂ ਵੀ ਕੁਝ ਪ੍ਰਿੰਸੀਪਲਾਂ ਨੇ ਆਪਣੇ ਸਟਾਫ ਨੂੰ ਕੱਢ ਦਿੱਤੀਆਂ ਗਈਆਂ ਨੇ, ਜਿਸ ਦਾ ਸਬੂਤ ਸਾਡੇ ਕੋਲ ਮੌਜੂਦ ਹੈਗਾ। ਹੁਣ ਸਿੱਧੂ ਸਾਹਿਬ, ਇਸ ਦਾ ਕਾਰਨ ਜਿਹੜਾ ਇਸ ਦੇ ਸਿੱਟੇ ਨੇ, ਸਿੱਟੇ ਇਹ ਨੇ, ਪੰਜਾਬ ਦੇ ਵਿੱਚ ਉਚੇਰੀ ਸਿੱਖਿਆ ਇਸ ਵੇਲੇ ਨਾਮ ਦੀ ਉਚੇਰੀ ਸਿੱਖਿਆ ਰਹਿ ਚੁੱਕੀ ਹੈ, ਕਿਉਂਕਿ ਪੰਜਾਬ ਸਰਕਾਰ ਦਾ ਮੌਜੂਦੇ ਸਮੇਂ ਦੇ ਵਿੱਚ ਕਿਤੇ ਵੀ ਪੀਪੀਐਸ ਲੈਕਚਰਰ ਦੀ ਭਰਤੀ ਜਿਹੜੀ ਆ ਉਹ ਨਹੀਂ ਕੀਤੀ ਗਈ। 2017 ਤੋਂ ਬਾਅਦ ਕਿਸੇ ਵੀ ਕਾਲਜ ਦੇ ਵਿੱਚ ਭਰਤੀ ਜਿਹੜੀ ਆ ਉਹ ਨਹੀਂ ਹੋਈ। ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਡੀਪੀਆਈ ਨੇ ਕੁਝ ਪੋਸਟਾਂ ਕੱਢੀਆਂ, ਉਹਨਾਂ ਪੋਸਟਾਂ ਵੀ ਜਿਹੜੀਆਂ ਨੇ ਉਹ ਉਹਨਾਂ ਦਾ ਵੀ ਰੌਲਾ ਜਿਹੜਾ ਚੱਲਦਾ ਪਿਆ।
PPSC ਦੀਆਂ ਪੋਸਟਾਂ ਅਜੇ ਤੱਕ ਸਿੱਧੂ ਸਾਹਿਬ ਨਹੀਂ ਨਿਕਲੀਆਂ, ਜਿਸ ਕਰਕੇ ਕਾਲਜਾਂ 'ਚ ਸਟਾਫ ਦੀ ਭਾਰੀ ਕਮੀ ਹੈ। ਕਿਤੇ ਇੱਕ, ਕਿਤੇ ਦੋ ਤੇ ਬਾਕੀ ਪਾਰਟ ਟਾਈਮ ਟੀਚਰ ਰੱਖ ਕੇ ਕੰਮ ਜਿਹੜਾ ਚਲਾਇਆ ਜਾ ਰਿਹਾ। ਤੇ ਹੁਣ ਜੇਕਰ ਸਰਕਾਰ ਇਸ ਪਾਸੇ ਆ ਗਈ ਆ ਕਿ ਪ੍ਰਾਈਵੇਟ ਕਾਲਜਾਂ ਨੂੰ ਹੀ ਨਿੱਜੀ ਹੱਥਾਂ ਦੇ ਵਿੱਚ ਦੇਣ ਵਾਸਤੇ ਇਹੋ ਜਿਹੀ ਸਕੀਮ ਕੱਢ ਰਹੀ ਆ, ਤਾਂ ਸਿੱਧੂ ਸਾਹਿਬ ਫਿਰ ਸਹਿਜੇ ਤੌਰ ਤੇ ਅਨੁਮਾਨ ਲਾਇਆ ਜਾ ਸਕਦਾ ਕਿ ਆਉਂਦਿਆਂ ਦਿਨਾਂ ਦੇ ਵਿੱਚ, ਜਿਸ ਬਾਰੇ Bhagwant Maan ਹੁਣੀ ਕਹਿੰਦੇ ਸੀ ਕਿ ਪੰਜਾਬ ਦੇ ਨੌਜਵਾਨਾਂ ਨੂੰ ਬਾਹਰ ਜਾਣ ਦੀ ਲੋੜ ਨਹੀਂ, ਇੱਥੇ ਹੀ ਉਹਨਾਂ ਨੂੰ ਰੁਜ਼ਗਾਰ ਮਿਲੇਗਾ, ਇੱਥੇ ਹੀ ਉਚੇਰੀ ਸਿੱਖਿਆ ਮਿਲੇਗੀ। ਤੇ ਜੇਕਰ ਸਰਕਾਰ ਦੀ ਇਹ ਯੋਜਨਾ ਜਿਸ ਤਰੀਕੇ ਨਾਲ ਗੁਪਤ ਤਰੀਕੇ ਨਾਲ ਉਹ ਕੰਮ ਕਰ ਰਹੀ ਆ, ਜੇਕਰ ਕੱਲ੍ਹ ਨੂੰ ਇੰਪਲੀਕੇਟ ਹੋ ਜਾਂਦੀ ਹੈ, ਇੰਪਲੀਕੇਟ ਤਾਂ ਹੁਣ ਸਰਕਾਰ ਕਰੇਗੀ ਕਰੇਗੀ, ਤਾਂ ਪੰਜਾਬ ਦੇ ਵਿੱਚ ਫਿਰ ਮੇਰਾ ਨਹੀਂ ਖਿਆਲ ਕੋਈ ਬੱਚਾ ਕੋਈ PhD ਕਰਨ ਵਾਸਤੇ ਕੋਈ MA ਕਰਦਾ ਕਿਤੇ ਨਜ਼ਰ ਆਵੇ। ਜਾਂ ਤਾਂ ਉਹ ਫਿਰ ਵਿਦੇਸ਼ਾਂ ਨੂੰ ਤੁਰਨਗੇ ਤੇ ਜਾਂ ਫਿਰ ਸਿੱਧੂ ਸਾਹਿਬ ਜਿਸ ਤਰੀਕੇ ਨਾਲ ਬੀਤੇ ਸਮੇਂ ਦੇ ਵਿੱਚ ਨੌਜਵਾਨੀ ਰੁਜ਼ਗਾਰ ਦੀ ਭਾਲ ਦੇ ਵਿੱਚ ਨਸ਼ਿਆਂ ਦੇ ਘੇਰ 'ਚ ਫਸ ਗਈ ਆ, ਸ਼ਾਇਦ ਫਿਰ ਹਸ਼ਰ ਉਹਨਾਂ ਦਾ ਉਹੀ ਹੋਣ ਵਾਲਾ। ਸੋ ਸਰਕਾਰ ਨੂੰ ਚਾਹੀਦਾ ਕਿ ਇਹ ਜਿਹੜੇ ਸਰਕਾਰੀ ਕਾਲਜ ਨੇ, ਜਿਹੜੀ ਉਚੇਰੀ ਸਿੱਖਿਆ ਦੇ ਵਿੱਚ ਇੱਕ ਮਹੱਤਵਪੂਰਨ ਰੋਲ ਅਦਾ ਕਰਦੇ ਰਹੇ ਆ, ਇਹਨਾਂ ਨੂੰ ਆਪਣੇ ਹੱਥਾਂ ਵਿੱਚ ਹੀ ਰੱਖਣ, ਨਾ ਕਿ ਇਸ ਨੂੰ ਆਟੋਨਮਸ ਬਣਾ ਕੇ ਪ੍ਰਾਈਵੇਟ ਤਰਜ਼ ਤੇ ਲੋਕਾਂ ਦੇ ਸ਼ੋਸ਼ਣ, ਖਾਸ ਤੌਰ ਤੇ ਵਿਦਿਆਰਥੀਆਂ ਦੇ ਸ਼ੋਸ਼ਣ ਵਾਸਤੇ ਇਸ ਨੂੰ ਇੱਕ ਸਾਧਨ ਨਾ ਬਣਾਉਣ। ਸੋ Bhagwant Maan ਦੀ ਸਰਕਾਰ ਨੂੰ ਚਾਹੀਦਾ ਕਿ ਇਸ ਸੰਬੰਧੀ ਗੰਭੀਰਤਾ ਨਾਲ ਕੋਈ ਫੈਸਲਾ ਜਿਹੜਾ ਉਹ ਲਿਆ ਜਾ ਸਕੇ, ਤਾਂ ਜੋ ਪੰਜਾਬ ਦੇ ਵਿੱਚ ਉਚੇਰੀ ਸਿੱਖਿਆ ਨੂੰ ਬਚਾਇਆ ਜਾ ਸਕੇ। ਜੀ।
ਬਚਾਇਆ, ਬਿਲਕੁਲ ਬਿਲਕੁਲ। ਚਲੋ ਅਗਲੀ ਖਬਰ ਵੀ ਅਣਖੀ ਸਾਹਿਬ ਬੜੀ ਅਹਿਮ ਹੈਗੀ ਆ। ਮੁੱਖ ਮੰਤਰੀ Bhagwant Maan ਹੋਰਾਂ ਨੇ ਵੱਡੇ ਵੱਡੇ ਦਾਅਵੇ ਵਾਅਦੇ ਪੰਜਾਬ ਦੇ ਵਿੱਚ ਸੱਤਾ 'ਚ ਆਉਣ ਤੋਂ ਪਹਿਲਾਂ ਕੀਤੇ ਸੀ ਔਰ ਉਹਦੇ ਵਿੱਚ ਇੱਕ ਵਾਅਦਾ ਤੁਹਾਨੂੰ ਚੇਤਾ ਹੋਣਾ, ਮੁੱਖ ਮੰਤਰੀ Bhagwant Maan ਇਹ ਕਹਿੰਦੇ ਸੀਗੇ ਕਿ ਪੰਜਾਬ ਦੇ ਵਿੱਚ ਕੱਲੀ ਕੱਲੀ ਫਸਲ ਜਿਹੜੀ ਆ ਉਹ MSP ਤੇ ਚੱਕਾਂਗੇ। ਇੱਕ ਬੀਬੀ ਮੰਤਰੀ anmol gagan mann ਦੀ ਵੀਡੀਓ ਤੁਹਾਨੂੰ ਪਤਾ ਹੋਣਾ ਕਿ 5 ਮਿੰਟਾਂ ਦੇ ਵਿੱਚ MSP ਦੇਵਾਂਗੇ, ਕੱਲੀ ਕੱਲੀ ਫਸਲ ਉੱਤੇ MSP ਦੇਵਾਂਗੇ। ਸਾਨੂੰ ਕੇਜਰੀਵਾਲ ਸਾਹਿਬ ਨੇ ਕਿਹਾ ਕਿ ਭੇਜਿਆ ਕਿ ਨਹੀਂ ਜੇ ਦੇ ਹੁੰਦੀ MSP ਤਾਂ ਕੈਪਟਨ ਸਾਹਿਬ ਕੁਰਸੀ ਛੱਡ ਦੇਣ, ਅਸੀਂ ਜਿਹੜੀ ਆ ਉਹ ਦੇਵਾਂਗੇ MSP। ਇਹੋ ਜਿਹੀਆਂ ਗੱਲਾਂ ਜਿਹੜੀਆਂ, ਇਹੋ ਜਿਹੀਆਂ ਵੀਡੀਓ ਬੜੀਆਂ ਵਾਇਰਲ ਹੁੰਦੀਆਂ ਰਹੀਆਂ। ਹਾਲਾਂਕਿ ਉਸ ਬਿਆਨ ਦੇ ਕਰਕੇ ਮੰਤਰੀ ਸਾਹਿਬਾਂ ਨੂੰ ਬੜੀ ਅੱਜ ਕੱਲ੍ਹ ਬੇਸ਼ਰਮੀ ਵੀ ਹੁੰਦੀ ਹੈ ਔਰ ਸ਼ਰਮ ਫੀਲ ਕਰਦੇ। ਮੈਨੂੰ ਲੱਗਦਾ ਕਿ ਸ਼ਰਮ ਫੀਲ ਕਰਨ ਦੀ ਥਾਂ ਉਹ ਸਾਰਾ ਕੁਝ ਕਰ ਦੇਣਾ ਚਾਹੀਦਾ ਜਿਹੜੀਆਂ ਗੱਲਾਂ ਕਰਦੇ ਹੁੰਦੇ ਸੀਗੇ ਹੱਥ ਮਾਰ ਮਾਰ ਕੇ ਟੇਬਲਾਂ ਤੇ। ਮੁੱਖ ਮੰਤਰੀ ਵੀ ਇਹ ਗੱਲਾਂ ਕਰਦੇ ਰਹੇ। ਹੁਣ ਕਹਿੰਦੇ ਜੀ ਅਸੀਂ ਤਾਂ ਇਹ ਕਰ ਹੀ ਨਹੀਂ ਸਕਦੇ, ਤਾਂ ਕੇਂਦਰ ਦੇ ਹੱਥ 'ਚ ਆ। ਪਰ ਦੂਜੇ ਪਾਸੇ ਨਾਲ ਸਾਡੇ ਗੁਆਂਢੀ ਰਾਜ ਆ ਹਰਿਆਣਾ, ਜਿੱਥੇ ਮੁੱਖ ਮੰਤਰੀ Bhagwant Maan ਰੋਜ਼ ਦੀ ਤਰ੍ਹਾਂ ਪ੍ਰਚਾਰ ਕਰਨ ਜਾਂਦੇ ਆ, ਜਿੱਥੇ ਮੁੱਖ ਮੰਤਰੀ ਸਾਹਿਬ ਦੀਆਂ ਕਰੀਬੀ ਰਿਸ਼ਤੇਦਾਰੀਆਂ ਨੇ ਤੇ ਵੋਟਾਂ ਦੇ ਲਈ ਉਹਨਾਂ ਕਰੀਬੀ ਰਿਸ਼ਤੇਦਾਰੀਆਂ ਦਾ ਜਿਹੜਾ ਵਾਸਤਾ ਵੀ ਪਾਇਆ ਜਾਂਦਾ। ਉੱਥੇ ਦੀ ਜਿਹੜੀ ਸਰਕਾਰ ਆ ਨਾਇਬ ਸਿੰਘ ਸੈਣੀ ਹੋਰਾਂ ਵਾਲੀ, ਉਹ ਕਹਿੰਦੇ ਕਿ ਸਾਡੀ ਸਰਕਾਰ ਜਿਹੜੀ ਆ ਕੱਲੀ ਕੱਲੀ ਫਸਲ ਨੂੰ ਜਿਹੜੀ ਆ ਉਹ MSP ਤੇ ਚੱਕੂਗੀ। ਉਹ ਇਹ ਗੱਲ ਜਿਹੜੀ ਆ ਉਹ ਕਹਿ ਰਹੇ। ਤੇ ਉਹਨਾਂ ਨੇ ਨਾਲ ਹੀ ਨਾਲ ਉੱਥੇ ਸਾਡਾ ਮੁੱਖ ਮੰਤਰੀ ਜਿਹੜਾ ਪ੍ਰਚਾਰ ਕਰਨ ਜਾਂਦਾ, ਉਹਨੂੰ ਮੁੱਖ ਮੰਤਰੀ Bhagwant Maan ਨੂੰ ਵੀ ਨਾਇਬ ਸਿੰਘ ਸੈਣੀ ਹੋਰਾਂ ਨੇ ਘੇਰਿਆ, ਹਰਿਆਣੇ ਦੇ ਮੁੱਖ ਮੰਤਰੀ ਨੇ। ਉਹ ਕਹਿੰਦੇ ਜੀ ਪੰਜਾਬ ਸਰਕਾਰ ਤਾਂ ਕਹੀ ਜਾਂਦੀ ਸੀ ਕਿ ਅਸੀਂ MSP ਤੇ ਚੱਕਾਂਗੇ ਫਸਲ, 2.5 ਸਾਲ ਹੋ ਗਏ ਹਾਲੇ ਤੱਕ ਤਾਂ ਚੱਕੀ ਨਹੀਂ ਗਈ, ਪਰ ਅਸੀਂ ਜਿਹੜਾ ਉਹ ਫੈਸਲਾ ਕਰ ਲਿਆ। ਉਹਨਾਂ ਨੇ ਫੈਸਲਾ ਕਰ ਲਿਆ। ਹੁਣ ਮੁੱਖ ਮੰਤਰੀ ਕਸੂਤੇ ਘਿਰ ਗਏ ਆ, ਨਾਲ ਗੁਆਂਢੀ ਰਾਜ ਆ, ਸਾਡੇ ਕਿਸਾਨ ਤੇ ਉਹਨਾਂ ਦੇ ਕਿਸਾਨ ਇਕੱਠੇ ਜਿਹੜਾ ਉਹ ਮੋਰਚਾ ਲਾਉਂਦੇ ਆ, ਇਕੱਠੇ ਲੜਾਈ ਲੜਦੇ ਆ ਕਿਸਾਨਾਂ ਦੀ। ਔਰ ਜਦੋਂ ਉਹ ਕਿਸਾਨ ਦੱਸਣਗੇ ਕਿ ਸਾਡੇ ਵਾਲੇ ਪਾਸੇ ਤਾਂ ਹੋ ਗਿਆ, ਹੁਣ ਮੁੱਖ ਮੰਤਰੀ ਤੇ ਵੀ ਪ੍ਰੈਸ਼ਰ ਜਿਹੜਾ ਉਹ ਪਊਗਾ ਕਿਉਂਕਿ ਵਾਅਦਾ ਕੀਤਾ ਸੀ। ਜਦੋਂ ਉਹ ਮੁੱਖ ਮੰਤਰੀ ਉੱਥੇ ਜਾਣਗੇ ਆਪਣੇ ਹਰਿਆਣੇ ਦੇ ਵਿੱਚ ਪ੍ਰਚਾਰ ਕਰਨ, ਉੱਥੇ ਕੀ ਗੱਲਾਂ ਕਰਨਗੇ? ਲੋਕ ਕਹਿਣਗੇ ਕਿ ਭਾਈ ਤੁਸੀਂ ਤਾਂ ਸਾਡੇ ਕਿਸਾਨਾਂ ਨੂੰ ਪੰਜਾਬ ਦੇ ਵਿੱਚ ਹਾਲੇ ਤੱਕ ਜਿਹੜਾ ਦਿੱਤੇ ਨਹੀਂ 2.5 ਸਾਲਾਂ ਦੇ ਵਿੱਚ MSP, ਸਾਡੀ ਸਰਕਾਰ ਨੇ ਤਾਂ ਇੱਥੇ ਦੇ ਦਿੱਤੀ ਆ, ਤੁਸੀਂ ਹੁਣ ਸਾਨੂੰ ਕੀ ਨਵਾਂ ਦੇ ਦਿਓਗੇ? ਕਿਵੇਂ ਦੇਖਦੇ ਹੋ ਕਿ ਮੁੱਖ ਮੰਤਰੀ ਦੇ ਲਈ ਵੀ ਰਾਹ ਔਖਾ ਹੋ ਗਿਆ?
ਸਿੱਧੂ ਸਾਹਿਬ, ਤੁਸੀਂ ਮੁੱਖ ਮੰਤਰੀ ਸਾਹਿਬ ਦੀ ਗੱਲ ਕੀਤੀ ਵਾਅਦੇ ਤੋਂ ਭੱਜਣ ਦੀ। ਵਾਅਦਿਆਂ ਤੋਂ ਭੱਜਣ ਦੇ ਜਿਸ ਤਰੀਕੇ ਨਾਲ ਅੱਜ ਰਾਜਾ ਵੜਿੰਗ ਦਾ ਵੀ ਇੱਕ ਬਿਆਨ ਛਪਿਆ, ਉਹਨੇ ਵੱਖ-ਵੱਖ ਮੁੱਦਿਆਂ ਤੇ ਮੁੱਖ ਮੰਤਰੀ ਨੂੰ ਘੇਰਿਆ ਕਿ ਤੁਸੀਂ ਦੱਸੋ ਕਿ ਕਿਹੜਾ ਵਾਅਦਾ ਜਿਹੜਾ ਪੂਰਾ ਕੀਤਾ, ਚਾਹੇ ਉਹ ਨਸ਼ਿਆਂ ਦੇ ਖਿਲਾਫ ਸੀ, ਚਾਹੇ ਉਹ MSP ਦੇਣ ਦੀ ਗੱਲ ਸੀ ਤੇ ਚਾਹੇ ਬਰਾੜ ਦੇ ਸੰਬੰਧ ਵਿੱਚ।
ਜੀ
ਉਹਨਾਂ ਨੇ ਬਹੁਤ ਮੁੱਦੇ ਜਿਹੜੇ ਨੇ ਰਾਜਾ ਵੜਿੰਗ ਨੇ ਉਠਾਏ। ਹੁਣ ਆਹ ਜਿਹੜਾ ਮੁੱਦਾ ਕਿਸਾਨਾਂ ਦੇ ਸੰਦਰਭ 'ਚ, ਜਿਸ ਤਰੀਕੇ ਨਾਲ ਹਰਿਆਣਾ ਸਰਕਾਰ ਨੇ ਉੱਥੋਂ ਦੇ ਕਿਸਾਨਾਂ ਨੂੰ 10 ਫਸਲਾਂ ਦੇ ਉੱਤੇ MSP ਕਹਿ ਕੇ ਕਹਿਤਾ ਕਿ ਅਸੀਂ ਇਸ ਦੀ MSP ਦੇ ਭਾਅ ਤੇ ਚੁੱਕਾਂਗੇ ਔਰ ਜਿਹੜਾ ਵੀ ਭੁਗਤਾਨ ਹੋਊਗਾ ਸਰਕਾਰ ਆਪਣੇ ਖਾਤੇ 'ਚੋਂ ਕਰੂ। ਇਹਦੇ ਨਾਲ ਹੀ ਨਾਲ ਹਰਿਆਣਾ ਸਰਕਾਰ ਨੇ ਕਿਸਾਨਾਂ ਦਾ 133 ਕਰੋੜ ਰੁਪਏ ਦਾ ਜਿਹੜਾ ਕਰਜ਼ਾ ਆ ਉਹ ਸਿੱਧੂ ਸਾਹਿਬ ਮਾਫ ਜਿਹੜਾ ਉਹ ਵੀ ਕਰ ਦਿੱਤਾ। ਦੂਸਰੇ ਪਾਸੇ ਜਿਹੜੀ ਸਥਿਤੀ ਹੈ ਸਿੱਧੂ ਸਾਹਿਬ, ਉਹ ਇਹ ਆ ਕਿ ਜਿਸ ਮੁੱਖ ਮੰਤਰੀ ਸਾਹਿਬ ਬੀਤੇ ਸਮੇਂ ਦੇ ਵਿੱਚ ਆਪਣੇ ਆਪ ਨੂੰ ਸਭ ਤੋਂ ਵੱਡੇ ਕਿਸਾਨ ਹਮਦਰਦ ਸਾਬਤ ਕਰਦੇ ਰਹੇ ਆ ਔਰ ਇਹ ਗੱਲ ਕਹਿੰਦੇ ਰਹੇ ਆ ਕਿ ਮੈਂ ਕਿਸਾਨਾਂ ਦਾ ਹਮਦਰਦ ਹਾਂ। ਤੁਹਾਨੂੰ ਯਾਦ ਹੋਣਾ ਕਿ ਬੀਤੇ ਸਮੇਂ ਦੇ ਵਿੱਚ ਜਦੋਂ ਕਿਸਾਨੀ ਅੰਦੋਲਨ ਸੈਕੰਡ ਸ਼ੁਰੂ ਹੋਇਆ ਤਾਂ ਉਸ ਸਮੇਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕੇਂਦਰ ਦੇ ਨੇਤਾਵਾਂ ਨਾਲ ਮਿਲ ਕੇ ਬੜੀ ਗੱਲਬਾਤ ਕੀਤੀ ਕਿ ਮੈਂ ਇੱਕ ਮਹੱਤਵਪੂਰਨ ਰੋਲ ਜਿਹੜਾ ਅਦਾ ਕਰਨ ਜਾ ਰਿਹਾ। ਤਾਂ ਨਿਕਲਿਆ ਤਾਂ ਉਹਦੇ 'ਚ ਕੱਖ ਨਹੀਂ, ਪਰ ਉਲਟਾ ਮੁੱਖ ਮੰਤਰੀ ਸਾਹਿਬ ਜਿਹੜੇ ਹੁਣ ਜਿਸ ਤਰੀਕੇ ਦੀਆਂ ਸਥਿਤੀਆਂ ਹੁਣ ਬਣੀਆਂ ਨੇ, ਕਿਉਂਕਿ ਹਰਿਆਣਾ ਸਰਕਾਰ ਨੇ MSP ਦੇਣ ਦਾ ਐਲਾਨ ਜਿਹੜਾ ਕਰ ਦਿੱਤਾ ਗਿਆ। ਦੂਸਰੇ ਪਾਸੇ ਸਾਡੇ ਮੁੱਖ ਮੰਤਰੀ ਸਾਹਿਬ ਕਿਸਾਨਾਂ ਦੇ ਹਮਦਰਦ ਵਜੋਂ ਹਮੇਸ਼ਾ ਆਪਣੇ ਆਪ ਨੂੰ ਸਾਬਤ ਕਰਦੇ ਰਹੇ ਆ, ਪਰ ਅਜਿਹੀ ਸਥਿਤੀ ਦੇ ਵਿੱਚ ਜਦੋਂ ਅਜਿਹਾ ਕੁਝ ਬਣੇਗਾ ਤਾਂ ਸਿੱਧੂ ਸਾਹਿਬ ਫਿਰ ਕੁਦਰਤੀ ਆ ਕਿ ਹਰਿਆਣੇ ਦੇ ਕਿਸਾਨ ਤਾਂ ਨੇ ਤਾਂ ਪੁੱਛਣਾ ਹੀ ਪੁੱਛਣਾ, ਕਿਸਾਨ ਜਿਹੜੀਆਂ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ ਉਹ ਵੀ ਮੁੱਖ ਮੰਤਰੀ ਸਾਹਿਬ ਨੂੰ ਇਸ ਘੇਰੇ ਵਿੱਚ ਲਿਆਉਣਗੀਆਂ ਕਿ ਹਾਂ ਵੀ ਵਾਅਦੇ ਤਾਂ ਤੁਸੀਂ ਬੜੇ ਕੀਤੇ, ਪੰਜਾਬ ਦੇ ਲੋਕਾਂ ਨਾਲ ਵਾਅਦੇ ਬੜੇ ਕੀਤੇ, ਉਹ ਵਾਅਦੇ ਤਾਂ ਵਫਾ ਜਿਹੜੇ ਉਹ ਨਹੀਂ ਹੋਏ। ਪਰ ਉਹ ਕਿਸਾਨਾਂ ਦੇ ਸਿਰ ਤੇ, ਜਿਨ੍ਹਾਂ ਕਿਸਾਨਾਂ ਦੇ ਸਿਰ ਤੇ ਤੁਸੀਂ ਸੰਘਰਸ਼ ਨੂੰ ਉਲੀਕਣ ਦੀ ਗੱਲ ਕਰਦੇ ਜੀ ਔਰ ਕੇਂਦਰ ਦਾ ਮੱਥਾ ਲਾਉਣ ਦੀ ਗੱਲ ਕਰਦੇ ਜੀ ਔਰ ਹਮੇਸ਼ਾ ਇਹ ਗੱਲ ਕਹਿੰਦੇ ਰਹੇ ਜੀ ਕਿ ਕੇਂਦਰ ਇਹ ਨਹੀਂ ਦਿੰਦਾ, ਕੇਂਦਰ ਉਹ ਨਹੀਂ ਦਿੰਦਾ, ਪਰ ਜਦੋਂ ਤੁਹਾਡੀ ਮੰਤਰੀ ਕਹਿੰਦੇ ਸੀ ਕਿ 5 ਮਿੰਟ 'ਚ ਅਸੀਂ ਦੇ ਦਾਂਗੇ, ਤੁਸੀਂ 5 ਮਿੰਟ ਨਾ ਤੋਂ 2.5 ਸਾਲ ਬੀਤ ਚੱਲੇ ਆ, ਹੁਣ ਹੀ ਕਿਸਾਨਾਂ ਨੂੰ ਦੇ ਦਿਓ। ਤਾਂ ਕੁਦਰਤੀ ਤੌਰ ਤੇ ਸਿੱਧੂ ਸਾਹਿਬ ਜਿਸ ਤਰੀਕੇ ਨਾਲ ਹਰਿਆਣਾ ਸਰਕਾਰ ਨੇ ਕਿਸਾਨਾਂ ਨੂੰ ਇਹ ਰਾਹਤ ਦਿੱਤੀ ਆ, ਉਹਦੇ ਨਾਲ ਮੁੱਖ ਮੰਤਰੀ ਸਾਹਿਬ ਦੀਆਂ ਮੁਸ਼ਕਲਾਂ ਜ਼ਰੂਰ ਵਧੀਆਂ ਨੇ, ਕਿਉਂਕਿ ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈਗਾ। ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਪੰਜਾਬ ਦੇ ਕਿਸਾਨਾਂ ਦੀ ਹਮੇਸ਼ਾ ਸਰਕਾਰ ਵੱਲ ਨਜ਼ਰ ਰਹੀ ਹੈ ਕਿ ਹਾਂ ਸਾਨੂੰ ਤੁਸੀਂ ਇਹ ਦਿਓ, ਸਾਨੂੰ ਤੁਸੀਂ ਉਹ ਦਿਓ। ਤਾਂ ਸਰਕਾਰ ਵਾਅਦੇ ਤਾਂ ਪਾਰਟੀਆਂ ਵਾਅਦੇ ਤੇ ਕਰ ਦਿੰਦੀਆਂ ਨੇ, ਪਰ ਉਹ ਵਾਅਦੇ ਜਿਹੜੇ ਉਹ ਵਫਾ ਨਹੀਂ ਹੁੰਦੇ। ਤਾਂ ਸੁਭਾਵਿਕ ਹੈ ਕਿ ਆਹ ਜਿਹੜੀ ਸਥਿਤੀ ਬਣੀ ਆ ਇਹ Bhagwant Maan ਵਾਸਤੇ ਗਲੇ ਦੀ ਹੱਡੀ ਜਿਹੜੀ ਜ਼ਰੂਰ ਬਣ ਸਕਦੀ ਹੈ, ਕਿਉਂਕਿ ਹੁਣ ਜਦੋਂ ਹਰਿਆਣੇ ਦੇ ਵਿੱਚ ਚੋਣਾਂ ਨੇ, ਚੋਣ ਪ੍ਰਚਾਰ ਵਿੱਚ Bhagwant Maan ਨੂੰ ਰੁੱਝੇ ਆ, ਉੱਥੇ ਜਾ ਕੇ ਜਦੋਂ ਇਹ ਕਰਨਗੇ ਗੱਲਾਂ ਕਿ ਅਸੀਂ ਤੁਹਾਨੂੰ ਇਹ ਵੀ ਦੇਵਾਂਗੇ, ਅਸੀਂ ਤੁਹਾਨੂੰ ਉਹ ਵੀ ਦੇਵਾਂਗੇ, ਤਾਂ ਫਿਰ ਉੱਥੋਂ ਦੇ ਕਿਸਾਨ ਤਾਂ ਇਹ ਗੱਲ ਜ਼ਰੂਰ ਕਹਿਣਗੇ ਕਿ MSP ਦੇਣ ਦਾ ਵਾਅਦਾ ਤਾਂ ਤੁਸੀਂ ਪੰਜਾਬ ਦੇ ਲੋਕਾਂ ਨਾਲ ਵੀ ਕੀਤਾ ਸੀ, ਉਹਨਾਂ ਨੂੰ ਤਾਂ ਦਿੱਤਾ ਨਹੀਂ ਕਿਸਾਨਾਂ ਨੂੰ, ਤੇ ਸਾਨੂੰ ਤੁਸੀਂ ਕੀ ਦੇਣਾ, ਤੁਹਾਡੇ ਨਾਲ ਕਾਹਦੇ ਵਾਅਦੇ। ਸੋ ਇਹ ਜਿਹੜੀ ਹਰਿਆਣਾ ਸਰਕਾਰ ਦੀ ਇਹ ਜਿਹੜੀ ਅਸੀਂ ਕਹਿ ਸਕਦੇ ਕਿ ਰਾਜਨੀਤਿਕ ਚਾਲ ਚੱਲੀ ਆ, Bhagwant Maan ਨੂੰ ਸਿੱਧੂ ਸਾਹਿਬ ਜ਼ਰੂਰ ਮਹਿੰਗੀ ਜਿਹੜੀ ਪੈ ਸਕਦੀ ਆ, Aam Aadmi Party ਨੂੰ ਇਹਨਾਂ ਚੋਣਾਂ ਵਿੱਚ ਜ਼ਰੂਰ ਮਹਿੰਗੀ ਪੈ ਸਕਦੀ ਹਰਿਆਣੇ ਦੀਆਂ ਚੋਣਾਂ ਵਿੱਚ। ਬਾਕੀ ਪੰਜਾਬ ਦੇ ਵਿੱਚ ਸਿੱਧੂ ਸਾਹਿਬ ਹੁਣ ਲੱਗਦਾ ਆ ਕਿ ਕਿਸਾਨ ਜਿਹੜੇ ਦੁਬਾਰਾ ਸੰਘਰਸ਼ ਸ਼ੁਰੂ ਕਰਨਗੇ। ਜਿਸ ਤਰੀਕੇ ਦੀ ਤੁਸੀਂ ਗੱਲ ਕੀਤੀ, ਉਹੀ ਕਿਸਾਨ ਇਕੱਠੇ ਹਰਿਆਣੇ ਦੇ ਬਾਰਡਰ ਤੇ ਬੈਠੇ ਆ। ਇੱਕ ਪਾਸੇ ਹਰਿਆਣਾ ਸਰਕਾਰ ਜੇਕਰ ਕਰ ਦਿੰਦੀ ਆ ਤਾਂ ਪੰਜਾਬ ਸਰਕਾਰ ਦੇ ਫਿਰ ਇਹਨਾਂ ਫੋਕਿਆਂ ਦਾਅਵੇ ਦੀ ਜਿਸ ਤਰੀਕੇ ਨਾਲ ਫੂਕ ਨਿਕਲੀ ਆ ਔਰ ਖਾਸ ਤੌਰ ਤੇ Bhagwant Maan ਦੀ ਸਰਕਾਰ ਦਾ ਚਿਹਰਾ ਸਾਹਮਣੇ ਆਇਆ ਸਿੱਧੂ ਸਾਹਿਬ, ਉਸ ਤੋਂ ਕਿਸਾਨਾਂ ਨੂੰ ਔਰ ਪੰਜਾਬ ਦੇ ਲੋਕਾਂ ਨੂੰ ਨਿਰਾਸ਼ਤਾ ਜਿਹੜੀ ਹੈ ਸਿੱਧੂ ਸਾਹਿਬ ਜ਼ਰੂਰ ਹੁੰਦੀ ਜੀ।
ਬਿਲਕੁਲ ਬਿਲਕੁਲ, ਇਹ ਤਾਂ ਗੱਲ ਹੈ। ਹੁਣ ਦੇਖਣਾ ਹੈ ਕਿ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਕਿਸਾਨਾਂ ਨੂੰ ਜਿਹੜੀ ਰਾਹਤ ਕਦੋਂ ਦਿੰਦੇ ਆ, ਨਹੀਂ ਤਾਂ ਹਰਿਆਣਾ ਵੜਨਾ ਵੀ ਔਖਾ ਹੋ ਜਾਣਾ, ਨਹੀਂ ਤਾਂ ਪੰਜਾਬ ਵੜਨਾ ਵੀ ਜਿਹੜਾ ਕਿਸਾਨਾਂ ਨੇ ਔਖਾ ਜਿਹੜਾ ਉਹ ਕਰ ਦੇਣਾ। ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਸਾਰਾ ਸਿਸਟਮ ਠੀਕ ਕਰਨਾ ਪਊਗਾ। ਚਲੋ ਅਗਲੀ ਖਬਰ ਪਣਖੀ ਸਾਹਿਬ ਬੜੀ ਅਹਿਮ ਹੈ। ਕਹਿੰਦੇ ਕਿ ਬੀਜੇਪੀ ਪੰਜਾਬ ਦੇ ਵਿੱਚ ਜਿਹੜਾ ਆਪਣਾ ਪ੍ਰਧਾਨ ਬਦਲਣ ਜਾ ਰਹੀ ਹੈ ਔਰ ਜਲਦ ਪ੍ਰਧਾਨ ਜਿਹੜਾ ਉਹ ਬਦਲਿਆ ਜਾ ਸਕਦਾ ਹੈ, ਔਰ ਕਿਹਾ ਜਾ ਰਿਹਾ ਕਿ ਸੁਨੀਲ ਜਾਖੜ ਦੀ ਛੁੱਟੀ ਹੋ ਕੇ ਬੀਬੀ ਪ੍ਰਨੀਤ ਕੌਰ ਹੋਣਾ ਦੇ ਗਲ ਦੇ ਵਿੱਚ ਪ੍ਰਧਾਨਗੀ ਦਾ ਹਾਰ ਜਿਹੜਾ ਉਹ ਪਾਇਆ ਜਾ ਸਕਦਾ ਹੈ। ਹੋਰ ਕੀ ਕੋਈ ਜਾਣਕਾਰੀ ਆ, ਕੌਣ ਕੌਣ ਦੌੜ ਦੇ ਵਿੱਚ ਹੈਗਾ ਔਰ ਕੀ ਕੁਝ ਹੋਣ ਜਾ ਰਿਹਾ ਜੀ ਬਦਲਾਅ ਬੀਜੇਪੀ ਦੇ ਅੰਦਰ?
ਸਿੱਧੂ ਸਾਹਿਬ, ਪੰਜਾਬ ਦੇ ਵਿੱਚ ਬੀਜੇਪੀ ਬੜੀ ਸੋਚ ਸੋਚ ਕੇ ਔਰ ਫੂਕ ਫੂਕ ਕੇ ਜਿਹੜਾ ਉਹ ਕਦਮ ਜਿਹੜਾ ਉਹ ਰੱਖਦੀ ਪਈ ਹੈ। ਜੋ ਸੂਤਰਾਂ ਤੋਂ ਜਾਣਕਾਰੀ ਸਿੱਧੂ ਸਾਹਿਬ ਮਿਲੀ ਆ, ਉਹਦੇ ਅਨੁਸਾਰ ਆਉਂਦਿਆਂ ਦਿਨਾਂ ਦੇ ਵਿੱਚ ਇਸ ਮਹੀਨੇ ਦੇ ਵਿੱਚ ਵਿੱਚ ਹੀ ਕਹਿੰਦੇ ਆ, ਜੋ ਪਤਾ ਲੱਗਾ ਕਿ ਪੰਜਾਬ ਦੇ ਵਿੱਚ ਜਿਹੜਾ ਭਾਜਪਾ ਦਾ ਪ੍ਰਧਾਨ ਜਿਹੜਾ ਉਹ ਬਦਲਿਆ ਜਾ ਸਕਦਾ। ਤਾਂ ਉਹ ਸਾਰੀ ਸਥਿਤੀ ਦੇ ਵਿੱਚ ਸੁਨੀਲ ਜਾਖੜ ਉਹਨਾਂ ਦੀ ਜਿਹੜੀ ਛੁੱਟੀ ਆ ਉਹ ਲਗਭਗ ਲਗਭਗ ਜਿਹੜੀ ਉਹ ਤੈਅ ਮੰਨੀ ਜਾ ਰਹੀ ਆ ਔਰ ਉਹਨਾਂ ਨੂੰ ਪਤਾ ਲੱਗਾ ਕਿ ਰਾਜ ਸਭਾ ਦੇ ਵਿੱਚ ਪਹੁੰਚਾਇਆ ਜਾ ਸਕਦਾ। ਤਾਂ ਉਸ ਤੋਂ ਮਗਰੋਂ ਪ੍ਰਧਾਨਗੀ ਦੀ ਦੌੜ ਦੇ ਵਿੱਚ ਜਿਹੜੇ ਇੱਕ ਨਾਮ ਹੈਗਾ ਰਾਣਾ ਸੋਢੀ ਦਾ, ਰਾਣਾ ਸੋਢੀ ਨੇ ਆਫਰ ਕੀਤੀ ਕਿ ਮੈਨੂੰ ਜਿਹੜਾ ਪ੍ਰਧਾਨ ਬਣਾਇਆ ਜਾਵੇ, ਪਰ ਉਸ ਨਾਮ ਦੇ ਉੱਤੇ, ਔਰ ਦੂਜਾ ਨਾਮ ਅਰਵਿੰਦ ਖੰਨਾ ਦਾ ਹੈਗਾ, ਅਰਵਿੰਦ ਖੰਨਾ ਵੀ ਪ੍ਰਧਾਨ ਬਣਨ ਦੀ ਉਸ ਦੌੜ 'ਚ ਸ਼ਾਮਲ ਨੇ। ਪਰ ਜਿਹੜੀ RSS lobby ਹੈ ਔਰ ਦੂਜੇ ਪਾਸੇ ਭਾਜਪਾ ਦੇ ਜਿਹੜੇ ਉੱਚ ਅਸੀਂ ਕਹਿ ਸਕਦੇ ਹਾਂ ਅਹੁਦਿਆਂ ਤੇ ਬੈਠੇ ਲੋਕ, ਇਹਨਾਂ ਦੋਵਾਂ ਨਾਮਾਂ ਤੇ ਸਹਿਮਤੀ ਜਿਹੜੀ ਆ ਕਿਸੇ ਵੀ ਸੂਰਤ ਵਿੱਚ ਉਹ ਆਪਣੀ ਨਹੀਂ ਦੇ ਰਹੇ। ਔਰ ਪਤਾ ਲੱਗਾ RSS ਜਿਹੜੀ ਆ, ਖਾਸ ਤੌਰ ਤੇ RSS lobby ਮਹਾਰਾਣੀ ਪ੍ਰਨੀਤ ਕੌਰ ਦੇ ਉੱਤੇ ਆਪਣੀ ਮੋਹਰ ਜਿਹੜੀ ਆ ਉਹ ਲਾ ਚੁੱਕੀ ਆ ਔਰ ਭਾਜਪਾ ਦੇ ਨੇਤਾ ਵੀ ਇਹ ਗੱਲ ਨੂੰ ਮੰਨਣ ਵਾਸਤੇ ਤਿਆਰ ਨੇ ਕਿ ਮਹਾਰਾਣੀ ਪ੍ਰਨੀਤ ਕੌਰ ਨੂੰ ਪੰਜਾਬ ਭਾਜਪਾ ਦਾ ਜਿਹੜਾ ਪ੍ਰਧਾਨ ਬਣਾਇਆ ਜਾਵੇ। ਇਸ ਦੇ ਪਿੱਛੇ ਉਹਨਾਂ ਨੇ ਦੋ ਤਰਕ ਦਿੱਤੇ ਆ ਸਿੱਧੂ ਸਾਹਿਬ। ਇੱਕ ਤਰਕ ਤੇ ਇਹ ਆ ਕਿ ਬੇਸ਼ੱਕ ਪਟਿਆਲਾ ਲੋਕ ਸਭਾ ਹਲਕੇ ਤੋਂ ਉਹ ਚੋਣ ਹਾਰ ਗਈ, ਪਰ ਇਸ ਸਭ ਦੇ ਬਾਵਜੂਦ ਉਹਨਾਂ ਦੇ ਜਿਹੜਾ ਹਾਰਨ ਦਾ ਫਰਕ ਸੀ ਵੋਟਾਂ ਦਾ 8 ਜਾਂ 9 ਹਜ਼ਾਰ ਵੋਟਾਂ ਦਾ, ਕਹਿੰਦੇ ਉਹ ਫਰਕ ਨਾਲ ਹਾਰੇ ਆ, ਉਹ ਵੀ ਉਸ ਸਮੇਂ ਜਦੋਂ ਕਿਸਾਨ ਉੱਥੇ ਸੰਘਰਸ਼ ਮੋਰਚਾ ਜਿਹੜਾ ਲਾ ਕੇ ਬੈਠੇ। ਦੂਜਾ ਪੁਆਇੰਟ, ਜਿਸ ਤਰੀਕੇ ਨਾਲ ਰਾਜਸਥਾਨ ਦੇ ਵਿੱਚ ਕਿਸੇ ਸਮੇਂ ਜਿਹੜਾ ਰਾਜ ਘਰਾਣਾ ਵਸੁੰਧਰਾ ਰਾਜੇ ਸਿੰਧੀਆ ਦਾ ਜਿਸ ਤਰੀਕੇ ਨਾਲ ਚੱਲਦਾ ਰਿਹਾ, ਉਸ ਨੂੰ ਭਾਜਪਾ ਦੀ ਪੂਰਨ ਤੌਰ ਤੇ ਵਾਗਡੋਰ ਜਿਹੜੀ ਉਹ ਸੌਂਪੀ ਹੁੰਦੀ ਸੀ। ਬੇਸ਼ੱਕ ਅੱਜ ਵਸੁੰਧਰਾ ਰਾਜੇ ਸਿੰਧੀਆ ਉਸ ਸਥਿਤੀ ਦੇ ਵਿੱਚ ਨਹੀਂ ਹੈਗੇ ਜਾਂ ਜਿਸ ਤਰੀਕੇ ਦੀ ਜੋ ਵੀ ਹੈ, ਪਰ ਕਿਸੇ ਸਮੇਂ ਉਹਨਾਂ ਦੀ ਤੂਤੀ ਬੋਲਦੀ ਸੀ ਭਾਜਪਾ ਦੀ।
ਉਸੇ ਤਰੀਕੇ ਨਾਲ ਰਾਜ ਘਰਾਣੇ ਦੀ ਇੱਕ ਖਾਸ ਅਮੀਰੀ ਨੂੰ ਪਿਛੋਕੜ 'ਚ ਰੱਖਦੇ ਆ, ਕਿਉਂਕਿ ਕੈਪਟਨ ਪਰਿਵਾਰ ਦਾ ਆਧਾਰ ਜੋ ਮਰਜ਼ੀ ਕਹਿ ਲਓ ਸਿੱਧੂ ਸਾਹਿਬ, ਸਿੱਖਾਂ ਦੇ ਵਿੱਚ ਵੀ ਉਸੇ ਤਰ੍ਹਾਂ ਔਰ ਹਿੰਦੂਆਂ ਦੇ ਵਿੱਚ ਵੀ ਉਸੇ ਤਰੀਕੇ ਦਾ ਸਤਿਕਾਰ ਜਿਹੜਾ ਹੈਗਾ। ਉਸ ਚੀਜ਼ ਨੂੰ ਮੱਦੇਨਜ਼ਰ ਆਧਾਰ ਬਣਾ ਕੇ ਆਰਐਸ ਜਿਹੜੀ ਆ, ਆਰਐਸਐਸ, ਉਹ ਮਹਾਰਾਣੀ ਪ੍ਰਨੀਤ ਕੌਰ ਦਾ ਨਾਮ ਜਿਹੜਾ ਉਹਦੇ ਉੱਤੇ ਉਸਨੇ ਆਪਣੀ ਜਿਹੜੀ ਮੋਹਰ ਆ ਉਹ ਲਗਾ ਦਿੱਤੀ ਆ। ਹੁਣ ਅਗਲੇ ਦਿਨਾਂ 'ਚ ਵੇਖਣਾ ਹੈ ਕਿ ਅਗਲੇ ਦਿਨਾਂ ਦੇ ਵਿੱਚ ਕੀ ਹੁੰਦਾ। ਖਾਸ ਤੌਰ ਤੇ ਅਰਵਿੰਦ ਖੰਨਾ, ਇਹ ਵੀ ਪਤਾ ਲੱਗਾ ਕਿ ਜੇਕਰ ਅਰਵਿੰਦ ਖੰਨਾ ਹੁਣੀ ਦੇ ਉੱਤੇ ਨਾਮ ਦੀ ਮੋਹਰ ਨਹੀਂ ਲੱਗਦੀ ਤਾਂ ਸ਼ਾਇਦ ਉਹ ਕਿਸੇ ਹੋਰ ਪਾਰਟੀ ਦੇ ਵਿੱਚ ਵੀ ਜਾ ਸਕਦੇ ਨੇ। ਫਿਲਹਾਲ ਇਹ ਜਿਹੜੀ ਖਬਰ ਹੈ ਸਿੱਧੂ ਸਾਹਿਬ, ਇਹ ਸੂਤਰਾਂ ਤੋਂ ਸਾਡੇ ਤੱਕ ਪਹੁੰਚੀ ਹੈ, ਜਿਹਦੇ ਵਿੱਚ ਪ੍ਰਨੀਤ ਕੌਰ ਹੁਣਾਂ ਦਾ ਨਾਮ ਜਿਹੜਾ ਬਤੌਰ ਪ੍ਰਧਾਨ ਅੱਗੇ ਚੱਲ ਰਿਹਾ ਔਰ ਸੁਨੀਲ ਜਾਖੜ ਨੂੰ ਇਹ ਵਾਅਦਾ ਕੀਤਾ ਗਿਆ ਕਿ ਉਹਨਾਂ ਨੂੰ ਰਾਜ ਸਭਾ ਦੇ ਵਿੱਚ ਭੇਜਿਆ ਜਾ ਸਕਦਾ ਹੈ। ਬਾਕੀ ਇਹਨਾਂ ਜਿਹੜਾ ਜਿਹੜੀ ਪੁਸ਼ਟੀ ਆ ਸਿੱਧੂ ਸਾਹਿਬ, ਆਉਂਦਿਆਂ ਦਿਨਾਂ 'ਚ ਹੋਣ ਦੀ ਜਿਹੜੀ ਆਸ ਜਿਹੜੀ ਹੈ ਉਹ ਕੀਤੀ ਜਾ ਸਕਦੀ ਹੈ ਜੀ।
ਉਧਰ ਸੁਖਬੀਰ ਸਿੰਘ ਬਾਦਲ ਹੋਰਾਂ ਵਾਸਤੇ ਲਗਾਤਾਰ ਮੁਸ਼ਕਲਾਂ ਵੱਧ ਰਹੀਆਂ ਜੀ। ਪਹਿਲਾਂ ਬਾਗੀਆਂ ਨੇ ਵਧਾਈਆਂ, ਫਿਰ ਉਹਨਾਂ ਨੂੰ ਸਪਸ਼ਟੀਕਰਨ ਅਕਾਲ ਤਖਤ ਸਾਹਿਬ ਤੇ ਦੇਣਾ ਪਿਆ, ਜਿਹੜਾ ਕਿ ਕੱਲ ਵਾਇਰਲ ਵੀ ਹੋਇਆ। ਬਾਅਦ ਦੇ ਵਿੱਚ ਹੁਣ ਪ੍ਰਦੀਪ ਕਲੇਰ ਸਾਹਮਣੇ ਆਇਆ, ਉਹਨੇ ਬਹੁਤ ਸਾਰੇ ਖੁਲਾਸੇ ਕੀਤੇ, ਜਿਹਦੇ ਕਰਕੇ ਸੁਖਬੀਰ ਸਿੰਘ ਬਾਦਲ ਹੋਰਾਂ ਤੇ ਸਵਾਲ ਖੜੇ ਹੁੰਦੇ ਜਾ ਰਹੇ ਆ। ਔਰ ਹੁਣ ਜਿਹੜੇ ਆਪਣੇ ਹੀ ਉਹਨਾਂ ਦੇ ਖਾਸਮ ਖਾਸ ਅਫਸਰ ਰਹੇ, ਸਾਬਕਾ ਆਈਜੀ ਰਣਵੀਰ ਸਿੰਘ ਖੱਟੜਾ, ਜਿਨ੍ਹਾਂ ਨੇ ਇਹ ਜਾਂਚ ਜਿਹੜੀ ਆ ਉਹ ਕੀਤੀ ਸੀਗੀ ਬੇਅਦਬੀਆਂ ਦੀ, ਔਰ ਉਹਨਾਂ ਨੇ ਵੀ ਜਿਹੜੀਆਂ ਮੁਸ਼ਕਲਾਂ ਕਾਫੀ ਵਧਾ ਦਿੱਤੀਆਂ ਨੇ ਔਰ ਇਲਜ਼ਾਮ ਦਰ ਇਲਜ਼ਾਮ ਜਿਹੜੇ ਲੱਗਣੇ ਸ਼ੁਰੂ ਹੋ ਗਏ ਆ। ਕਿਵੇਂ ਦੇਖਦੇ ਹੋ ਕਿ ਕਿਹੋ ਜਿਹਾ ਰਾਹ ਰਹਿਣ ਵਾਲਾ ਸੁਖਬੀਰ ਸਿੰਘ ਬਾਦਲ ਹੋਰਾਂ ਦਾ?
ਸਿੱਧੂ ਸਾਹਿਬ, ਕੱਲ੍ਹ ਦਾ ਦਿਨ ਜਿਹੜਾ ਨਾ ਅਕਾਲੀ ਸਿਆਸਤ ਵਾਸਤੇ ਬੜਾ ਮਹੱਤਵਪੂਰਨ ਦਿਨ ਕਿਹਾ ਜਾ ਸਕਦਾ ਸੀ, ਜਿਹੜਾ ਬੀਤੇ ਦਿਨ ਜਦੋਂ ਅਕਾਲ ਤਖਤ ਸਾਹਿਬ ਤੋਂ ਜਿਹੜਾ ਸੁਖਬੀਰ ਹੋਣਾ ਦਾ ਦਿੱਤਾ ਜਿਹੜਾ ਪੱਤਰ ਆ ਉਹ ਵਾਇਰਲ। ਸਿੱਧੂ ਸਾਹਿਬ, ਉਹਦੇ ਵਿੱਚ ਉਹ ਕਹਿੰਦੇ ਨੇ ਕਿ ਸਾਰੇ ਦੋਸ਼ ਜੋ ਵੀ ਭੁੱਲਾਂ ਚੁੱਕਾਂ ਮੇਰੇ ਤੋਂ ਹੋਈਆਂ ਮੈਂ ਸਾਰੀਆਂ ਸਵੀਕਾਰ ਕਰਦਾ, ਤੇ ਇਹ ਜਿਹੜਾ ਇਹ ਉਸ ਤੋਂ ਪਹਿਲਾਂ ਦਿੱਤਾ ਜਾ ਚੁੱਕਾ 17 ਤਰੀਕ ਦੇ ਲਾਗੇ ਚੱਕ। ਤਾਂ ਸਿੱਧੂ ਸਾਹਿਬ, 17 ਜੁਲਾਈ ਤੋਂ ਬਾਅਦ ਤੋਂ ਕੱਲ੍ਹ ਤੱਕ ਕਈ ਮਹੱਤਵਪੂਰਨ ਜਿਹੜੀਆਂ ਘਟਨਾਵਾਂ ਇਸ ਸਮੇਂ 'ਚ ਵਾਪਰਦੀਆਂ ਨੇ, ਜਿਹਦੇ ਵਿੱਚ ਪ੍ਰਦੀਪ ਕਲੇਰ ਵੀ ਆਉਂਦਾ, ਜਸਟਿਸ ਰਣਜੀਤ ਸਿੰਘ ਦੀ ਦੁਬਾਰਾ ਇੰਟਰਵਿਊ ਵੀ ਆਉਂਦੀ ਆ ਤੇ ਫਿਰ ਰਣਬੀਰ ਸਿੰਘ ਖਟੜਾ ਵੀ ਆਉਂਦਾ। ਤੇ ਇਹਨਾਂ ਦੇ ਵਿੱਚ ਸਿੱਧੂ ਸਾਹਿਬ ਸਾਰੇ ਸਵਾਲ ਜਿਹੜੇ ਉੱਠਦੇ ਨੇ ਉਹੀ ਉੱਠਦੇ ਨੇ ਕਿ ਖਾਸ ਤੌਰ ਤੇ ਮਾਫੀਨਾਮੇ ਵਾਲੇ, ਕਿ ਕਿਸ ਤਰੀਕੇ ਨਾਲ ਸੁਖਬੀਰ ਸਿੰਘ ਨੇ ਅਕਾਲ ਤਖਤ ਨੂੰ ਆਪਣੇ ਜਿਹੜੇ ਜਥੇਦਾਰ ਸੀ ਅਕਾਲ ਤਖਤ ਦੇ ਜਥੇਦਾਰਾਂ ਨੂੰ ਉੱਥੇ ਉਹਨਾਂ ਨੇ ਸੱਦਿਆ ਤੇ ਕਿਸ ਤਰੀਕੇ ਦਾ ਨਾਲ ਉਹਨਾਂ ਨੂੰ ਮਾਫੀ ਵਾਸਤੇ ਜਿਹੜਾ ਉਹ ਦਬਾਅ ਪਾਇਆ। ਤਾਂ ਹੁਣ ਇਹ ਸਥਿਤੀ ਦੇ ਉੱਤੇ ਜਦੋਂ ਇਹ ਗੱਲਾਂ ਚੱਲੀਆਂ ਕਿ ਹਾਂ ਵੀ ਪ੍ਰਦੀਪ ਕਲੇਰ ਨੇ ਇਹ ਗੱਲ ਕਹੀ, ਗੁਰਮੁਖ ਸਿੰਘ ਹੋਣਾ ਨੇ ਇਹ ਗੱਲ ਕਹੀ, ਤਾਂ ਉਸ ਤੋਂ ਮਗਰੋਂ ਜਿੰਨੇ ਵੀ ਅਕਾਲੀ ਦਲ ਦੇ ਸਪੋਕਸਮੈਨ ਸਨ, ਜਿੰਨੇ ਵੀ ਉਹਨਾਂ ਵੱਲੋਂ ਪ੍ਰੈਸ ਕਾਨਫਰੰਸਾਂ ਕੀਤੀਆਂ ਗਈਆਂ, ਇਹਨਾਂ ਦੋਸ਼ਾਂ ਦੇ ਸੰਬੰਧੀ ਤਾਂ ਗੱਲ ਨਹੀਂ ਕੀਤੀ ਗਈ, ਉਲਟਾ ਹੋਰ ਤਰੀਕੇ ਦੇ ਜਿਹੜੇ ਸਵਾਲ ਸੀ ਉਹ ਖੜੇ ਕੀਤੇ ਗਏ। ਤਾਂ ਹੁਣ ਰਣਬੀਰ ਸਿੰਘ ਖਟੜਾ ਸਾਹਮਣੇ ਆਉਂਦੇ ਆ। ਰਣਬੀਰ ਸਿੰਘ ਖਟੜੇ ਨੇ ਜਿਹੜੀ ਗੱਲ ਕੀਤੀ ਪ੍ਰਦੀਪ ਕਲੇਰ ਔਰ ਦੂਜੇ ਪਾਸੇ ਗਿਆਨੀ ਗੁਰਮੁਖ ਸਿੰਘ ਦੇ ਮਿਲਾਨ ਦੇ ਸਮੇਂ ਦੇ ਅਨੁਸਾਰ, ਉਹਨਾਂ ਨੇ ਵੀ ਇੱਕ ਕਿਸਮ ਨਾਲ ਇਹ ਗੱਲ ਕਹਿ ਦਿੱਤੀ ਕਿ ਹਾਂ ਵੀ ਉਦੋਂ ਇਹ ਸਭ ਕੁਝ ਹੋਇਆ।
ਤੇ ਅੱਜ ਤੱਕ ਅਕਾਲੀ ਦਲ ਇਸ ਗੱਲ ਦੇ ਉੱਤੇ ਸਿੱਧੂ ਸਾਹਿਬ ਹਮੇਸ਼ਾ ਇਨਕਾਰ ਕਰਦਾ ਰਿਹਾ। ਅਕਾਲੀ ਦਲ ਦਾ ਕੋਈ ਵੀ ਸਪੋਕਸਮੈਨ, ਨਾ ਸੁਖਬੀਰ ਸਿੰਘ ਬਾਦਲ, ਨਾ ਦਲਜੀਤ ਸਿੰਘ ਚੀਮਾ, ਕਦੇ ਵੀ ਇਸ ਮੁੱਦੇ ਤੇ ਆਏ ਨਹੀਂ। ਤੇ ਹੁਣ ਜਦੋਂ ਕੱਲ੍ਹ ਉਹ ਚਿੱਠੀ ਖੁੱਲੀ ਆ, ਜਿਹਦੇ ਵਿੱਚ ਉਹਨਾਂ ਨੇ ਕਿਹਾ ਜੀ ਹਾਂ ਜੀ ਵੀ ਸਭ ਕੁਝ ਅਸੀਂ ਮੰਨਦੇ ਹਾਂ, ਜੋ ਚਾਹੇ ਸਾਡੇ ਸਾਥੀਆਂ ਨੇ ਕਿਹਾ ਜਾਂ ਜੋ ਵੀ ਸਾਡੇ ਕੋਲ ਭੁੱਲਾਂ ਚੁੱਕਾਂ ਹੋਈਆਂ, ਅਸੀਂ ਉਹਦੇ ਅੱਗੇ ਨਤਮਸਤਕ ਹਾਂ। ਤਾਂ ਫਿਰ ਸਿੱਧੂ ਸਾਹਿਬ ਫਿਰ ਸੁਭਾਵਿਕ ਹੈ ਕਿ ਮੁਸ਼ਕਲਾਂ ਤਾਂ ਵਧਣਗੀਆਂ ਵਧਣਗੀਆਂ, ਕਿਉਂਕਿ ਇੱਕ ਪਾਸੇ ਤਾਂ ਪਹਿਲਾਂ ਤੁਸੀਂ ਡਿਨਾਈ ਕਰਦੇ ਰਹੇ, ਕੱਲ੍ਹ ਫਿਰ ਜੋ ਕੁਝ pardeep kaler ਨੇ ਕਿਹਾ ਜਾਂ ਜਸਟਿਸ ਰਣਜੀਤ ਸਿੰਘ ਨੇ ਜੋ ਕੁਝ ਕਿਹਾ ਜਾਂ ਗਿਆਨੀ ਗੁਰਮੁਖ ਸਿੰਘ ਨੇ ਜੋ ਕੁਝ ਕਿਹਾ, ਫਿਰ ਕੀ ਉਹਦੇ ਨਾਲ ਤੁਸੀਂ ਸਹਿਮਤ ਜੇ? ਇਹ ਇੱਕ ਵੱਡਾ ਪ੍ਰਸ਼ਨ ਆ ਜਿਹੜਾ ਹੁਣ ਸੁਖਬੀਰ ਸਿੰਘ ਬਾਦਲ ਹੋਣਾ ਤੇ ਆਪਣੇ ਆਪ ਹੀ ਲੱਗ ਜਾਂਦਾ। ਤੇ ਜਿਹਦਾ ਜਵਾਬ ਅਕਾਲ ਤਖਤ ਸਾਹਿਬ ਤੇ ਤਾਂ ਸਿੱਧੂ ਸਾਹਿਬ ਉਹਨਾਂ ਨੇ ਦੇਤਾ ਕਿ ਅਸੀਂ ਮੰਨ ਲਿਆ, ਪਰ ਸਿੱਧੂ ਸਾਹਿਬ ਇਹ ਜਵਾਬ ਉਹਨਾਂ ਨੂੰ ਲੋਕਾਂ ਦੀ ਕਚਹਿਰੀ 'ਚ ਦੇਣਾ ਪੈਣਾ। ਕੀ ਲੋਕ ਉਹਨਾਂ ਦੇ ਇਸ ਜਵਾਬ ਤੋਂ ਹੁਣ ਸਹਿਮਤ ਪੂਰਨ ਤੌਰ ਤੇ, ਹਾਂਜੀ ਜੀ ਉਹ ਪੇਸ਼ ਹੋ ਗਏ, ਉਹਨਾਂ ਨੇ ਮੰਨ ਲਿਆ, ਕੀ ਲੋਕ ਉਹਨਾਂ ਨੂੰ ਮਾਫ ਕਰ ਦੇਣਗੇ? ਇਹ ਸਿੱਧੂ ਸਾਹਿਬ ਜਿਹੜੀਆਂ ਮੁਸ਼ਕਲਾਂ ਨੇ ਇਹ ਨੇ। ਧਾਰਮਿਕ ਸਜ਼ਾ ਜਿਹੜੀ ਉੱਥੇ ਸਜ਼ਾ ਨਹੀਂ, ਉੱਥੇ ਤੇ ਸੇਵਾ ਆ ਕਿ ਹਾਂ ਭਈ ਤੁਸੀਂ ਭਾਂਡੇ ਬਰਤਨ ਸਾਫ਼ ਕਰ ਲਓ, ਜੋ ਮਰਜ਼ੀ ਕਰ ਲਓ, ਉਹ ਤਾਂ ਸੇਵਾ ਆ। ਸਜ਼ਾ ਜਿਹੜੀ ਆ ਖਾਸ ਤੌਰ ਤੇ 2012 ਤੋਂ ਲੈ ਕੇ 2027 ਚੱਲਦਾ ਪਿਆ, ਕਿੰਨਾ ਅਕਾਲੀ ਦਲ ਦਾ ਜਿਹੜਾ ਨੁਕਸਾਨ ਹੋਇਆ, ਕਿਸ ਤਰੀਕੇ ਨਾਲ ਲੋਕਾਂ ਤੋਂ ਨਗਾਰੇ ਗਏ। ਫੈਸਲਾ ਤਾਂ ਸਿੱਧੂ ਸਾਹਿਬ ਰਾਜਨੀਤਿਕ ਪੱਧਰ ਤੇ ਆ, ਕੀ ਰਾਜਨੀਤਿਕ ਪੱਧਰ ਤੇ ਲੋਕ ਸੁਖਬੀਰ ਸਿੰਘ ਬਾਦਲ ਨੂੰ ਇਹ ਦਿੱਤੀ ਜਾਣ ਵਾਲੀ ਸੇਵਾ ਜਾਂ ਸਜ਼ਾ ਰੂਪੀ ਮਾਫੀ ਨੂੰ ਸਵੀਕਾਰ ਕਰ ਲੈਣਗੇ? ਤਾਂ ਸਿੱਧੂ ਸਾਹਿਬ ਜੋ ਮੈਨੂੰ ਲੱਗਦਾ ਇਹ ਜਿਹੜਾ ਪੱਤਰ ਜਾਰੀ ਕੀਤਾ ਗਿਆ ਇਹ ਵੀ ਸ਼ਾਇਦ ਲੋਕਾਂ ਦੀ ਨਬਜ਼ ਟੋਹਣ ਵਾਸਤੇ ਹੀ ਜਾਰੀ ਕੀਤਾ ਗਿਆ, ਜਨਤਕ ਕੀਤਾ ਗਿਆ। ਕਿਉਂ? ਕਿਉਂਕਿ ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਅਕਾਲ ਤਖਤ ਸਾਹਿਬ ਵੱਲੋਂ ਜਿਸ ਤਰੀਕੇ ਨਾਲ ਗਿਆਨੀ ਗੁਰਬਚਨ ਸਿੰਘ ਨੇ ਫੈਸਲਾ ਕੀਤਾ ਸੀ ਮਾਫੀ ਦੇ ਕੇ ਮਾਫੀ ਵਾਪਸ ਲੈ ਲਈ, ਤਾਂ ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਹੁਣ ਵੀ ਜਿਹੜੇ ਗਿਆਨੀ ਰਘਬੀਰ ਸਿੰਘ ਹੋਣੀ ਕੋਈ ਫੈਸਲਾ ਕਰਨ ਤੇ ਉਹਦੇ ਨਾਲ ਉਹਨਾਂ ਨੂੰ ਫੈਸਲੇ ਨਾਲ ਲੈਣੇ ਦੇ ਦੇਣੇ ਪੈ ਜਾਣ। ਇਹ ਪੱਤਰ ਜਿਹੜਾ ਜਨਤਕ ਕੀਤਾ ਗਿਆ ਇਹ ਲੋਕਾਂ ਦੀ ਨਬਜ਼ ਪਛਾਣਨ ਵਾਸਤੇ ਕੀਤਾ ਗਿਆ ਕਿ ਹਾਂ ਵੀ ਲੋਕ ਇਹਦੇ ਸੰਬੰਧੀ ਕੀ ਪ੍ਰਤੀਕਰਮ ਦਿੰਦੇ ਆ। ਤੇ ਇਹ ਤੁਸੀਂ ਦੇਖ ਲਓ ਕਿ ਇਹ ਜਦੋਂ ਇਹ ਪੱਤਰ ਜਨਤਕ ਹੁੰਦਾ ਆ, ਉਸੇ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦੋ ਮੈਂਬਰ ਜਿਹੜੇ ਨੇ, ਅਮਰੀਕ ਸਿੰਘ ਸ਼ਾਹਪੁਰ ਗੁਰਾਇਆ ਤੇ ਇੱਕ ਮੈਂਬਰ ਹੋਰ ਆ, ਉਹ ਜਾ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲ ਕੇ ਆਉਂਦੇ ਤੇ ਇਹ ਗੱਲ ਕਹਿੰਦੇ ਆ ਕਿ ਹਾਂ ਭਈ ਇਹ ਜਿਹੜੀ ਸਜ਼ਾ ਜ਼ਰੂਰ ਦਿੱਤੀ ਜਾਵੇ, ਕਿਉਂਕਿ ਇਹ ਸਧਾਰਨ ਬੰਦੇ ਦਾ ਕਾਰਾ ਨਹੀਂ ਆ, ਅਕਾਲੀ ਦਲ ਦੇ ਪ੍ਰਧਾਨ ਦਾ ਵਰਤਾਰਾ ਹੈਗਾ। ਹੁਣ ਦੋ ਬੰਦੇ ਐਸਜੀਪੀਸੀ ਦੇ ਗਏ ਨੇ ਕੱਲ੍ਹ, ਹੁਣ ਆਉਂਦਿਆਂ ਦਿਨਾਂ 'ਚ ਵੇਖੋ ਕਿਹੜੀ ਕਿਹੜੀ ਸਿੱਖ ਸੰਸਥਾਵਾਂ ਜਾ ਕੇ ਗਿਆਨੀ ਰਘਬੀਰ ਸਿੰਘ ਹੋਣਾਂ ਨੂੰ ਮਿਲਦੀਆਂ ਨੇ। ਸੋ ਸੁਖਬੀਰ ਸਿੰਘ ਬਾਦਲ ਵਾਸਤੇ ਸਿੱਧੂ ਸਾਹਿਬ ਇਹ ਦਿਨ ਜਿਹੜੇ ਨੇ ਵਾਕਿਆ ਮੁਸ਼ਕਲਾਂ ਭਰਪੂਰ ਨੇ। ਰਣਬੀਰ ਸਿੰਘ ਖਟੜੇ ਹੋਣਾਂ ਨੇ ਤਾਂ ਤੱਥਾਂ ਦੇ ਆਧਾਰ ਤੇ ਗੱਲ ਕੀਤੀ, ਤਾਂ ਦੂਜੇ ਪਾਸੇ ਵਿਰਸਾ ਵਲਟੋਹਾ ਉਸੇ ਤਰੀਕੇ ਨਾਲ ਪੁਰਾਣੇ ਸਮੇਂ 'ਚ ਆ ਗਿਆ ਜੀ, ਇਹਨਾਂ ਦੇ ਹੱਥ ਖੂਨ ਨਾਲ ਰੰਗੇ ਆ, ਜੇ ਹੈ ਉਹ ਹੈ। ਤਾਂ ਬੰਦਾ ਪੁੱਛੇ ਕਿ ਜਦੋਂ ਇਹ ਅਕਾਲੀ ਦਲ ਦੇ ਵਿੱਚ ਸਨ ਜਾਂ ਜਦੋਂ ਤੁਹਾਡੀ ਸਰਕਾਰ ਦੇ ਵਿੱਚ ਇਹ ਬੰਦਾ ਐਸਐਸਪੀ ਸ਼ਿਪ ਹੰਡਾਉਂਦਾ ਰਿਹਾ ਹਰ ਜ਼ਿਲ੍ਹੇ ਦੇ ਵਿੱਚ, ਔਰ ਖਾਸ ਤੌਰ ਤੇ ਬਾਦਲ ਸਾਹਿਬ ਦੇ ਕਲੋਜ਼ ਰਿਹਾ, ਸੁਖਬੀਰ ਦੇ ਕਲੋਜ਼ ਰਿਹਾ, ਫਿਰ ਉਦੋਂ ਕਿਉਂ ਇਸ ਦੀ ਇਨਕੁਆਇਰੀ ਕਰਾਈ? ਤੁਸੀਂ ਤਾਂ ਮੁਹੰਮਦ ਹਜ਼ਾਰ ਆਲਮ ਨੂੰ ਵੀ ਠੋਕਿਆ, ਮਤਲਬ ਉਹਨੂੰ ਵੀ ਮਾਨ ਸਤਿਕਾਰ ਦਿੱਤਾ, ਸੁਮੇਧ ਸਿੰਘ ਸੈਣੀ ਨੂੰ ਵੀ ਦਿੱਤਾ, ਪਰ ਉਦੋਂ ਜਦੋਂ ਤੁਹਾਡੇ ਨਾਲ ਹੁੰਦੇ ਨੇ ਉਦੋਂ ਤੁਹਾਨੂੰ ਕੋਈ ਚੀਜ਼ਾਂ ਯਾਦ ਨਹੀਂ ਹੁੰਦੀਆਂ, ਜਦੋਂ ਉਹ ਬਾਹਰ ਚਲੇ ਜਾਂਦੇ ਨੇ ਫਿਰ ਇਹੋ ਜਿਹੇ ਦੋਸ਼ ਲੱਗਣ ਜਾਂਦੇ। ਚਾਹੀਦਾ ਤਾਂ ਇਹ ਹੈ ਕਿ ਜਿਹੜਾ ਮੁੱਦਾ ਇਸ ਵੇਲੇ ਚੱਲ ਰਿਹਾ ਉਹਦੇ ਉੱਤੇ ਅਕਾਲੀ ਦਲ ਆਪਣਾ ਧਿਆਨ ਕਰੇ, ਤਾਂ ਜੋ ਪਤਾ ਲੱਗੇ ਕਿ ਲੋਕਾਂ ਉਹਨਾਂ ਨਾਲ ਕਿਸ ਹੱਦ ਤੱਕ ਸਹਿਮਤ ਨੇ ਜਾਂ ਕਿਸ ਹੱਦ ਤੱਕ ਨਹੀਂ। ਫਿਲਹਾਲ ਜਿਹੜੀ ਸਥਿਤੀਆਂ ਸਿੱਧੂ ਸਾਹਿਬ ਇਸ ਵੇਲੇ ਬਣੀਆਂ ਨੇ ਉਹ ਸੁਖਬੀਰ ਸਿੰਘ ਬਾਦਲ ਵਾਸਤੇ ਜ਼ਰੂਰ ਚਿੰਤਾਜਨਕ ਜੀ।